ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਕਾਲੀਏ ਵਾਲਾ। ਕਾਲੀਏ ਵਾਲੇ ਪਿੰਡ ਦੇ ਵਿੱਚ ਘਰੇਲੂ ਫਾਰਮਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਬਾਈ ਹੁਣਾਂ ਨੇ ਇੱਕ ਦੋ ਵਹਿੜਾਂ ਵੇਚਣੀਆਂ ਆਪਦੇ ਘਰ ਦੀਆਂ ਮਿੱਤਰੋ, ਚੰਗੇ ਦੁੱਧ ਦੀਆਂ ਮਾਲਕਣਾਂ ਦੋਵੇਂ। ਜਿਨ੍ਹਾਂ ਭਰਾਵਾਂ ਨੇ ਘਰੋਂ ਗਾਵਾਂ ਖਰੀਦਣੀਆਂ ਉਹ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਗਾਤਾਰ ਜਿਹੜਾ ਚਲਾ ਦੇਵਾਂਗੇ ਮਿੱਤਰੋ। ਅੱਜ ਆਪਾਂ 27 ਤਰੀਕ ਦੀ ਵੀਡੀਓ ਬਣਾ ਰਹੇ ਆ ਮਿੱਤਰੋ, 27 ਤਰੀਕ 9ਵਾਂ ਮਹੀਨਾ 2025 ਦੀ ਇਹ ਵੀਡੀਓ ਆ। ਆਜੋ ਸਾਰੀ ਜਾਣਕਾਰੀ ਆਪਾਂ ਬਾਕੀ ਮਾਲਕ ਤੋਂ ਲੈ ਲੈਂਦੇ ਹਾਂ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ?
ਠੀਕ ਠਾਕ ਹੈ ਜੀ।
ਸਿਹਤਾਂ ਦੇ ਪਰਿਵਾਰ ਵਾਹਿਗੁਰੂ?
ਕਿਰਪਾ ਮਹਾਰਾਜ ਦੀ ਸਾਰੇ।
ਚਲੋ ਸ਼ੁਕਰ। ਅੱਛਾ, ਇੱਕ ਵਾਰੀ ਵਾਹਿਗੁਰੂ ਆਪਣਾ ਨਾਮ ਦੱਸ ਦਈਏ ਜੀ।
ਨਾਮ ਮੇਰਾ ਸ਼ੈਂਬਰ ਸਿੰਘ ਆ, ਪਿੰਡ ਮੇਰਾ ਕਾਲੀ ਵਾਲਾ, ਮਾਛੀਪੁਰੇ ਦੇ ਨਾਲ ਹੈ, ਤਲਵੰਡੀ ਭਾਈ ਦੇ ਕੋਲ।
ਠੀਕ ਹੈ ਜੀ। ਅੱਛਾ, ਪਿੰਡ ਦੇ ਵਿੱਚ ਜਿਵੇਂ ਆਪਣਾ ਨਾ ਕਈ ਵਾਰੀ ਨੰਬਰ ਨੰਬਰ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਵੇ ਅਗਲਾ?
ਸ਼ੈਂਬਰ ਸਿੰਘ ਦੇ ਨਾਂ ਤੇ ਪੁੱਛ ਲਿਓ।
ਸ਼ੈਂਬਰ ਸਿੰਘ ਦੇ ਘਰੇ ਜਾਣਾ, ਫਿਰਨੀ ਤੇ ਹੀ ਘਰ ਆ ਗਿਆ ਆਪਣਾ, ਛੱਪੜ ਦੇ ਕਿਨਾਰੇ ਤੇ ਜਾਵਾਂ।
ਹਾਂਜੀ। ਫਿਰਨੀ ਤੇ ਘਰ ਆ, ਛੱਪੜ ਤੇ ਘਰ ਆ। ਮਾਛੀਪੁਰੋਂ ਆਉਂਦਾ ਵਾਟਰ ਬਾਕਸ ਤੇ ਛੱਪੜ ਆ ਜਾਂਦਾ ਨਾਲ, ਨਾਲ ਹੀ ਛੱਪੜ ਦੇ ਘਰ ਆਪਣਾ।
ਹਾਂਜੀ, ਠੀਕ ਆ। ਜੇ ਆਪਾਂ ਪੁਲ ਦੇ ਥੱਲੋਂ ਦੀ ਆਉਣੇ ਆ ਤਾਂ ਪਹਿਲੇ ਪਾਸੇ ਨੂੰ ਮੁੜ ਕੇ ਬਸ, ਹਾਂ ਮੁੜ ਕੇ ਤੇ ਦੂਜਾ ਤੀਜਾ ਘਰ ਹੀ ਆ ਗਿਆ ਹਨਾ।
ਹਾਂ, ਪਹਿਲੇ ਪਾਸੇ ਨੂੰ ਦੂਜਾ ਤੀਜਾ ਜੀ।
ਹਾਂ, ਅੱਛਾ ਸ਼ੈਂਬਰ ਬਾਈ, ਗੱਲਾਂ ਦੋ ਆ, ਜਾਣਕਾਰੀ ਆਪਾਂ ਦੇਣੀ ਹੈ ਜੈਨੂਅਨ ਜਿੰਨੀ ਹੈਗੀ ਆ, ਗੱਲ ਦੱਸਣੀ ਆ ਉਨੀ ਬਸ, ਬਾਹਲੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ
ਆਹ ਗਾਂ ਜਿਹੜੀ ਆਪਣੀ ਪਹਿਲੇ ਨੰਬਰ ਤੇ ਡੱਬੀ, ਇਹ ਕਿੰਨਵਾਂ ਸੂਆ ਸੂ ਰਹੀ ਆ?
ਹਾਂਜੀ। ਇਹ ਜੀ ਸਹੀ ਤੀਜਾ ਸੂਆ ਸੂਣੀ ਆ, 30 ਲੀਟਰ ਦੁੱਧ ਦੀ ਮਾਲਕਣ ਆ ਇਸ ਟਾਈਮ।
ਠੀਕ ਹੈ ਜੀ,
ਇਹ ਅਸੀਂ ਪਿਛਲੇ ਸੂਏ ਚੋਇਆ ਜੀ ਇਹਦਾ।
30 ਲੀਟਰ ਦੁੱਧ ਆਪਾਂ ਘਰੇ ਚੋਂਦੇ ਰਹੇ ਆ, ਬਸ ਠੀਕ ਹੈ। ਐਤਕੀ ਤਾਂ ਵਧੂਗੀ ਫਿਰ ਤਾਂ।
ਇੰਨਾ ਕੋਈ ਵੀ ਕਵੇ ਆਪਾਂ ਚਵਾ ਕੇ ਵੀ ਦੇ ਦਿਆਂਗੇ। ਹੋਰ
ਠੀਕ ਹੈ ਮੈਂ ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ?
ਇਹਦੇ ਦਿਨ 4 ਰਹਿ ਗਏ ਜੀ ਬਸ,
4 ਰਹਿ ਗਏ, ਫਿਰ ਤਾਂ ਥੱਲੋਂ ਬਹੁਤ ਸੋਹਣੀ ਤਿਆਰ ਹੋ ਜਾਂਦੀ ਉਹ।
ਹਜੇ ਤਾਂ ਬਹੁਤ ਬਣਾਉਂਦੀ ਇਹ।
ਹਾਂ ਨਹੀਂ ਠੀਕ ਹੈ ਬਾਈ। ਅੱਛਾ, ਸੀਮਨ ਇਹਨੂੰ ਵੱਛੀ ਵਾਲਾ ਭਰਾਇਆ ਜਾਂ ਨਾਰਮਲ ਭਰਾਇਆ ਹੋਇਆ?
ਨਹੀਂ, ਨਾਰਮਲ ਜਾਂ ਆਮ ਡਾਕਟਰ ਹੀ ਆਉਂਦਾ, ਆਪਾਂ ਐਵੇਂ ਕਹੀਏ ਹਾਂਜੀ ਐਵੇਂ ਆਪਾਂ
ਨਾਰਮਲ ਹੀ ਟੀਕਾ ਭਰਾਇਆ ਹੋਇਆ। ਠੀਕ ਹੈ ਬਾਈ। ਅੱਛਾ, ਜੇ ਕੋਈ ਅੱਜ ਘਰੇ ਰੱਖਣ ਵਾਲਾ ਫਾਰਮਰ ਵਾਲਾ ਭਰਾ ਲਿਆ ਜਾਵੇ ਤੇ ਓਕੇ ਜਮਾਂ ਹਰ ਥਣ ਥੁਣ ਤੋਂ?
ਜਮਾਂ ਓਕੇ ਆ ਜੀ। ਇਹ 35 ਕਿਲੋ ਤੋਂ ਬਾਹਰ ਜਾਊ ਜੇ ਚੰਗਾ ਹੱਥ ਸੇਵਾ ਵਾਲਾ ਹੈਗਾ। ਜਿਵੇਂ ਹੁਣ ਅਸੀਂ ਵਾਹੀ ਚ ਆ, ਸਾਥੋਂ ਇੰਨੇ ਨਹੀਂ ਹੁੰਦੇ, ਸਮੇਂ ਨਹੀਂ ਜੀ, ਪਸ਼ੂ ਵੱਧ ਹੋ ਗਏ ਬੱਚੇ ਨਹੀਂ।
ਹਾਂ ਸਹੀ ਗੱਲ, ਤੁਹਾਡੇ ਤੋਂ ਸੰਭੀ ਨਹੀਂ ਥੋੜੀ ਜਿਹੀ ਗਾਂ ਨਾ। ਅੱਛਾ, ਇੱਕ ਗੱਲ ਹੋਰ ਆ, ਦੁੱਧੋਂ ਕਿੰਨਾ ਟਾਈਮ ਹੋ ਗਿਆ ਛੱਡੀ ਨੂੰ ਇਹਨੂੰ?
3 ਮਹੀਨੇ ਤੋਂ ਉੱਤੇ ਹੋ ਗਿਆ ਜੀ ਡਰਾਈ ਲੈਵਲ।
ਬਸ ਠੀਕ ਹੈ ਜੀ, ਇਹ ਡਰਾਈ ਲੈਵਲ ਜ਼ਰੂਰੀ ਪੁੱਛਣਾ। ਹਾਂ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਕਰੀ ਇਹਨੂੰ, ਖੋਲਿਓ। ਲੈ ਵੀ ਮਿੱਤਰੋ, ਜੈਨੂਅਨ ਤੀਜਾ ਸੂਆ ਇਹਨੇ ਸੂਣਾ ਵਾ। ਸੀਮਨ ਆ ਜਿਹੜਾ ਉਹ ਨਾਰਮਲ ਲੱਗਿਆ ਹੋਇਆ, ਕੋਈ ਬਾਹਲਾ ਮਹਿੰਗਾ ਜਾਂ ਬਾਹਲਾ ਚੰਗਾ ਨਹੀਂ ਲੱਗਿਆ ਹੋਇਆ ਹੈ। ਮੰਨ ਲਓ ਰਿਕਾਰਡ ਵਾਲਾ ਹੋਊਗਾ ਕੋਈ 19 21, ਕਿਉਂਕਿ ਡਾਕਟਰ ਵੀ ਸਿਆਣੇ ਆ, ਉਹਨਾਂ ਨੇ ਵੇਖ ਕੇ ਗਾਂ ਨੂੰ ਚੰਗਾ ਸੀਮਨ ਹੀ ਭਰਿਆ ਹੋਊਗਾ। ਆਹ ਵੇਖੋ ਮਿੱਤਰੋ ਅਡਰ ਦੀ ਕੁਆਲਿਟੀ ਇਹਦੀ ਕਰਮ ਵਾਲੀ ਦੀ। ਹਜੇ ਤਾਂ 4 ਦਿਨ ਬਾਕੀ ਆ, 4 ਦਿਨਾਂ ਦੇ ਵਿੱਚ ਲੇਵਾ ਇੰਨਾ ਕੁ ਟਾਇਟ ਤੇ ਫਿਟਨੈਸ ਬਣਾ ਲੈਣੀ ਕਿ ਇਹਦੇ ਤੋਂ ਬੈਠਾ ਨਹੀਂ ਜਾਣਾ, ਤੁਰਿਆ ਨਹੀਂ ਜਾਣਾ ਲੈ ਕੇ ਲੇਵਾ, ਇੰਨੀ ਚੰਗੀ ਡਾਢੀ ਬਣ ਜਾਣਾ ਇਹਨੇ। ਦੁੱਧ ਵਾਲੇ ਭਰਾਵਾਂ ਦੇ ਜਿਨ੍ਹਾਂ ਦੇ 4 ਫੀਡ ਦੀ ਇਨਵੈਸਟਮੈਂਟ ਚੰਗੀ ਰੱਖੀ ਹੋਈ ਆ, ਜਿਨ੍ਹਾਂ ਨੇ ਇੱਕ ਪਸ਼ੂ ਦੇ ਕਿੱਤੇ ਨੂੰ ਚੰਗਾ ਅਪਣਾਇਆ ਹੋਇਆ ਵਾ, ਉਹਨਾਂ ਭਰਾਵਾਂ ਦੇ ਲਈ ਇਹ ਗਾਂ ਲਾਹੇਵੰਦ ਆ ਮਿੱਤਰੋ।
ਉੱਥੇ ਲੈ ਜਾਂਦੀ ਆ ਜਾ ਪੁੱਤ।
ਭਾਅ ਵੀ ਆਪਾਂ ਨੇੜੇ ਤੇ ਤੇੜੇ, ਜਿੱਥੇ ਤੁਹਾਡਾ ਐਨ ਸੌਦਾ ਤੈਅ ਹੋ ਜਾਵੇ, ਉਹ ਕਰਵਾਉਣੇ ਹੁੰਦੇ ਆ। ਹਰ ਵੀਡੀਓ ਦੇ ਵਿੱਚ ਹੀ ਤੁਸੀਂ ਦੇਖਦੇ ਹੋਵੋਗੇ ਕਿ ਮੇਰੀ ਵੀਡੀਓ ਦੇ ਤੁਹਾਨੂੰ ਭਾਅ ਆ ਜਿਹੜੇ ਉਹ ਸੌਦੇ ਦੇ ਨੇੜੇ ਤੇੜੇ ਵਾਲੇ ਮਿਲਣਗੇ। ਆਹ ਵੇਖੋ ਬਾਈ, ਇਹਦਾ ਲੇਵਾ ਕਰਾਂ ਦੀ ਕਰਮ ਵਾਲੀ ਦਾ, ਥੱਲੋਂ ਢਿੱਲਾ ਢੁੱਲਾ। ਹਜੇ ਤਾਂ ਮੰਨ ਲਓ ਕਹਿਣ ਤੋਂ ਭਾਵ 100 ਦੇ ਵਿੱਚੋਂ 30 ਪੈਸੇ ਪਈ ਆ ਗਾਂ ਬਣਨ ਵਾਲੀ, 70 ਪੈਸੇ ਹੀ ਬਣੀ ਆ ਮਿੱਤਰੋ ਥੱਲੋਂ। ਥਣ ਹੱਥੀ ਚਵਾਈ ਕਰਦੇ ਆ ਜੀ ਆਪਾਂ?
ਹੱਥੀ ਚਵਾਈ ਹੈ।
ਠੀਕ ਹੈ ਮਹਾਰਾਜ। ਅੱਛਾ, ਰੇਟ ਇਹਦਾ ਕੀ ਰਹੂਗਾ ਜੀ?
ਰੇਟ ਲੈਣ ਦੇਣ ਵਾਲਾ ਹੀ ਕਰਨਾ ਆਪਾਂ, 90,000 ਰੁਪਈਆ ਲੈਣਾ।
90,000 ਰੁਪਏ, ਥੋੜਾ ਬਹੁਤਾ ਵਿੱਚੋਂ ਮਾਣ ਤਾਣ ਮੌਕੇ ਤੇ
ਮਾਨ ਤਾਨ ਹੋ ਸਕਦਾ, ਪਰ ਕੋਈ ਬਾਅਦ ਚ ਐਵੇਂ ਭਰਾ ਐਵੇਂ ਬਾਹਲਾ ਨਾ ਕਰੇ।
ਛੋੜ ਛੱਪਾ ਤਾਂ ਕਰ ਦੇਂਗੇ ਖੁੱਲਾ ਹੈ।
ਹਾਂਜੀ, ਛੋਟ ਛੱਪਾ ਹੋ ਜੂਗਾ, ਛੋਟ ਛੱਪਾ ਹੋ ਜੂ।
ਅੜੀ ਨਾ ਮੇਰਾ ਬਾਈ ਬਣ ਕੇ ਆਇਆ ਨਾ ਵੇ ਸ਼ੈਂਪਰ ਸਿੰਘ, ਨਾ ਤੇਰਾ ਘੈਂਟ ਆ ਤੇ ਪਰ ਭਾਅ ਦੇ ਵਿੱਚ ਵੀ ਘੈਂਟ ਬਣ ਜੀ।
ਨਹੀਂ ਨਹੀਂ ਨਹੀਂ,
ਠੀਕ ਆ, ਇਹ ਹੋ ਗਈ ਆਪਣੀ ਪਹਿਲੇ ਨੰਬਰ। ਦੋ ਨੰਬਰ ਵਾਲੀ ਵੈੜ ਜਿਹੜੀ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ ਜੀ?
ਇਹ ਵੀ ਖੁੱਲ ਗਈ। ਇਹ ਦੂਜਾ ਜੀ।
ਦੂਜਾ। ਇਹਦੇ ਕਿੰਨੇ ਦਿਨ ਬਾਕੀ ਆ ਜੀ?
ਇਹਦੇ ਵੀ 4-5 ਦਿਨ ਹੀ ਆਏ, ਯਾਨੀ ਕਿ ਇਕੱਠੀਆਂ ਭਰਾਇਆ। ਸਾਡੇ ਕਿਹੜਾ ਵੀ ਇੰਨਾ ਘਰੇਲੂ ਕੰਮ ਆ, ਅਸੀਂ ਨੋਟ ਨੂੰ ਬਾਰੇ ਨਹੀਂ ਕਰਦੇ।
ਮੈਂ ਠੀਕ ਹੈ, ਠੀਕ ਠੀਕ ਹੈ। ਅੱਛਾ, ਇਹ ਕਿੰਨਾ ਦੁੱਧ ਦੇਗੀ ਬਾਈ?
ਇਹ 25 ਲੀਟਰ ਦੇ।
ਇਹ ਵੀ ਥੱਲੋਂ ਬਹੁਤ ਬਣ ਜਾਂਦੀ ਹੋਣੀ ਬਾਈ, ਲੇਵਾ ਫਿਟਨੈਟ ਵਾਲਾ ਹੀ ਰੱਖਦੀ ਆ ਨਾ।
ਬਹੁਤ ਬਣੂਗੀ ਜੀ, ਅਜੇ 4 ਦਿਨ ਪਏ ਆ। ਹਾਂ, ਲੇਵਾ ਇਹਦਾ ਜਮਾ ਫਿੱਟ ਆ ਜੀ,
ਅੱਛਾ, ਇੱਕ ਗੱਲ ਹੋਰ ਆ, ਇਹਦੇ ਵੀ ਟੀਕਾ ਨਾਰਮਲ ਹੀ ਭਰਾਇਆ ਬਾਈ?
ਨਾਰਮਲ ਹੀ ਹੈ ਜੀ, ਹੱਥੀ ਚਵਾਈ ਹੈ।
ਠੀਕ ਹੈ, ਇਹ ਵੀ ਹੱਥੀ ਚਵਾਈ ਹੋਈ ਆ? ਹਾਂ, ਮਸ਼ੀਨ ਤਾਂ ਤੁਹਾਡੇ ਹੈ ਹੀ ਨਹੀਂ ਹਨਾ?
ਨਹੀਂ ਜੀ, ਆਪਣਾ ਘਰ ਦਾ ਪਸ਼ੂ ਆਹ ਹੀ ਆ ਬਸ, ਇੰਨਾ ਘਰ ਪਰਿਵਾਰ ਚੋ ਲੈਂਦੇ ਸਾਰੇ, ਬੁੜੀਆਂ ਚੋਂਦੀਆਂ।
ਘਰੇ ਬਾਲ ਪਰਿਵਾਰ ਸਾਰੇ ਚੋ ਲੈਂਦੇ ਹੋ? ਅੱਛਾ, ਠੀਕ ਹੈ ਜੀ। ਅੱਛਾ, ਇਹਦਾ ਰੇਟ ਕੀ ਰੱਖਿਆ ਮਹਾਰਾਜ?
ਇਹਦਾ ਲੈਣ ਦੇਣ ਵਾਲਾ 75,000 ਹੈ।
ਜੇ ਕੋਈ ਕਹੇ ਵੀ ਦੋਵੇਂ ਬਾਈ ਫਾਰਮ ਦੇ ਵਿੱਚ ਦੋਵੇਂ ਹੀ ਲੈ ਜਾਣੀਆਂ ਅਸੀਂ ਦੋਵੇਂ ਹੀ ਤੇਰੇ ਜੋੜੇ ਦਾ ਮਾਣ ਤਾਂ ਖੁੱਲਾ ਡੁੱਲਾ ਕਰਦੇ।
ਜੋੜੇ ਦਾ ਕਰ ਲਾਂਗੇ ਜੀ, ਕਰ ਦਿਆਂਗੇ।
ਠੀਕ ਹੈ, ਤੋਰੀ ਬਾਈ ਕੱਢੀ ਬਾਹਰ ਖੋਲੀ ਨੂੰ। ਲੈ ਵੀ ਮਿੱਤਰੋ, ਇਹ ਦੂਜਾ ਸੂਆ ਵੈੜ, ਖੜਮੀ ਲੱਤ ਦੇ ਵਿੱਚ ਆ ਥੋੜੀ ਜਿਹੀ। ਬਾਕੀ ਵੈੜ ਦਾ ਕੱਦ ਬੁੱਤ ਬਹੁਤ ਚੰਗਾ, ਸਰੀਰਕ ਵਾਲਾ ਪੱਖ ਬਹੁਤ ਮਜ਼ਬੂਤ ਆ, ਬਰੀਡ ਚੰਗੀ ਆ ਕਰਮ ਵਾਲੀ ਦੀ। ਦੇਖ ਲਓ ਬਾਈ, ਆਹ ਵੇਖੋ ਬਾਈ ਕਰਾਂ ਦੀ। ਹਾਂ ਠੀਕ ਆ, ਤੁਹਾਨੂੰ ਵੇਖਦੇ ਪਤਾ ਲੱਗ ਹੀ ਜਾਣਾ ਇਹਦਾ ਕੱਦ ਕੁੱਦ ਦਾ, ਲੇਵਾ ਲੂਵਾ। ਹਜੇ ਤਾਂ ਨਾ ਇਹਦੇ 5-7 ਦਿਨ ਬਾਕੀ ਆ। ਇਹਦੇ ਆਹ ਡੱਬੀ ਪਹਿਲਾਂ ਵਾਲੀ ਗਾਂ ਨਾਲੋਂ 2 ਦਿਨ ਲੇਟ ਸੂਊਗੀ, ਕਿਉਂਕਿ ਬਈ ਗਾਂ ਚੰਗੀ ਆ ਸਮੀ। ਇਹਦਾ ਵੀ ਥੋੜਾ ਸੰਭਾਲ ਲਓ ਬਈ, ਪਸ਼ੂ ਜ਼ਿਆਦੇ ਆ ਬਾਈ ਉਹਨਾਂ ਦੇ ਕੋਲੇ, ਤਾਂ ਹੀ ਵੇਚਦੇ ਬਾਈ ਹੁਣਾਂ ਦੇ, ਸੰਭਾਲ ਦੀ ਸਾਨੂੰ ਦਿੱਕਤ ਆਉਂਦੀ ਆ ਬਾਈ ਸਾਬੇ, ਤਾਂ ਹੀ ਅਸੀਂ ਵੇਚਣੀ ਆ।
ਇੱਥੇ ਨਾ ਬੰਨ ਲਈਏ, ਉੱਥੇ ਹੀ ਬੰਨੀਏ।
ਲਿਆ ਬਾਈ, ਕਰ ਲਿਆ ਨੂੰ ਵੀ ਬਾਹਰ। ਹਾਂ, ਆ ਲਓ ਬਾਈ ਮਿੱਤਰੋ, ਕਰਾਂ ਦੀ ਕਰੋ ਹਾਂ ਚੈੱਕ ਕੀ ਕਹਿੰਦੀ ਆ। ਓਕੇ ਆ ਜਾਵਾ ਬਾਈ ਹਰ ਪੱਖ ਇਹਦਾ ਕਰਮਾਂ ਵਾਲੀ ਦਾ। ਥੱਲੋਂ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਮਜ਼ਬੂਤੀ ਥਣਾਂ ਦੀ ਬਹੁਤ ਜ਼ਿਆਦਾ ਚੰਗੀ ਆ, ਕਿਉਂਕਿ ਇਹੋ ਜਿਹੇ ਥਣਾਂ ਦੇ ਵਿੱਚ ਮਟੈਟਸ ਵਗੈਰਾ ਬਿਮਾਰੀ ਆ ਜਿਹੜੀ ਉਹ ਘੱਟ ਆਉਂਦੀ ਆ ਮਿੱਤਰੋ। ਦੇਖੋ ਕਿਹੜਾ ਦੀ ਪੂੜਾ ਪੜਾ ਗਾਂ ਦਾ, ਉੱਤੋਂ ਵੀ ਦਿਖਾ ਦੇ ਕੰਗਰੋਟ ਮਾੜੀ ਜਿਹੀ ਮਾੜੀ ਜਿਹੀ 100 ਦੇ ਵਿੱਚੋਂ 10 ਪੈਸੇ ਚੱਕਦੀ ਆ, ਉਹ ਕੰਗਰੋਟ ਦੀ ਪਲੇਨ ਆ ਸਾਰੀ ਗਾਂ ਬਾਈ। ਇਹਦਾ 75,000 ਰੁਪਿਆ ਡਿਮਾਂਡ ਆ, ਉਹਦੀ 90,000 ਰੁਪਿਆ ਡਿਮਾਂਡ ਆ। ਉਹਦੀ 30 ਕਿਲੋ ਦੀ ਐਵਰੇਜ ਆ, ਇਹਦੀ 25 ਕਿਲੋ ਦੀ ਐਵਰੇਜ ਆ। ਕੁੱਲ ਮਿਲਾ ਕੇ ਗੱਲ ਕਰੀਏ ਤਾਂ ਦੋ ਮੰਨ ਲਓ ਤੁਹਾਡੇ ਦੋਵਾਂ ਗਾਵਾਂ ਦੀ 55 ਲੀਟਰ ਦੀ ਐਵਰੇਜ, 55 ਤੋਂ 60 ਦੀ ਦੋਵਾਂ ਦੀ ਆ ਜਾਊਗੀ ਬਾਈ। ਜਿਹੜੇ ਭਰਾ ਨੂੰ ਦੋਵੇਂ ਗਾਈਆਂ ਚਾਹੀਦੀਆਂ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ। ਨੰਬਰ ਕਿੰਨਾ ਆ ਗਿਆ ਜੀ ਆਪਣਾ?
9781399872।
97813 99872।
ਹਾਂ, 99872।
ਇਹਨਾਂ ਨੰਬਰਾਂ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਮਾਛੀ ਬੁਗਰਾ। ਤੇ ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ। ਧੰਨਵਾਦ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।